ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਾਡੇ ਕੋਲ ਅੱਜ ਪਹੁੰਚੇ ਹਨ ਨਿਰਮਲ ਸਿੰਘ ਪਤਲੀ, ਤੇ ਇਹਨਾਂ ਦਾ ਸਾਡੇ ਸਟੂਡੀਓ ਦੇ ਵਿੱਚ ਆਉਣ ਦਾ ਸਵਾਗਤ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਆ। ਤੇ ਅੱਜ ਦਾ ਜਿਹੜਾ ਵਿਸ਼ਾ ਸਾਡਾ ਸਕੂਲ ਦਾ ਵਿਸ਼ਾ, ਯਾਨੀ ਕਿ ਇੱਕ ਦੁਨਿਆਵੀ ਸਕੂਲ ਹੈ, ਇੱਕ ਧਾਰਮਿਕ ਸਕੂਲ ਜਿਵੇਂ ਕਿ ਗੁਰਦੁਆਰਾ ਸਾਹਿਬ, ਤੇ ਇੱਕ ਸਕੂਲ ਪ੍ਰਾਈਵੇਟ ਲਾ ਲਓ, ਸਰਕਾਰੀ ਸਕੂਲ ਜਿੱਥੇ ਆਪਣੇ ਬੱਚੇ ਪੜ੍ਹਦੇ ਆ। ਪੜ੍ਹਾਈ ਦੋਨੇ ਪਾਸੇ ਹੁੰਦੀ ਆ, ਉੱਧਰੋਂ ਗੁਰਦੁਆਰਾ ਸਾਹਿਬ ਵਿਖੇ ਵੀ ਪੜ੍ਹਾਈ ਹੋ ਰਹੀ ਹੈ ਤੇ ਆਪਾਂ ਪੜ੍ਹ ਰਹੇ ਹਾਂ ਉੱਥੇ ਵੀ, ਤੇ ਸਕੂਲਾਂ ਦੇ ਵਿੱਚ ਵੀ ਪੜ੍ਹ ਰਹੇ ਹਾਂ। ਪਰ ਇਹਨਾਂ ਦੇ ਵਿੱਚ ਕਿਹੜੇ ਬੰਦੇ ਅੱਗੇ ਜਾ ਰਹੇ ਆ, ਤਰੱਕੀ ਕਿਹਨਾਂ ਨੂੰ ਮਿਲ ਰਹੀ ਆ, ਆਪਾਂ ਨਿਰਮਲ ਸਿੰਘ ਪਤਲੀ ਸਾਹਿਬ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਹਾਂਜੀ ਬਾਬਾ ਜੀ, ਇਹ ਤੁਸੀਂ ਦੱਸੋ ਜੀ, ਇਹ ਕਿਹੜੇ ਵਿਦਿਆਰਥੀ ਆ, ਕਿਉਂਕਿ ਸਾਰੇ ਵਿਦਿਆਰਥੀ ਆ ਜਿਹਨੇ ਵਰਦੀ ਪਾਈ ਹੈ ਜੀ, ਕਿਹੜੇ ਵਿਦਿਆਰਥੀ ਜਿਹੜੇ ਅੱਗੇ ਜਾ ਰਹੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਸ਼ਾ ਸੀ ਆਪਣਾ ਵੀ ਇੱਕ ਦੁਨਿਆਵੀ ਸਕੂਲ, ਜਿੱਥੇ ਅਸੀਂ ਦੁਨਿਆਵੀ ਵਿੱਦਿਆ ਪ੍ਰਾਪਤ ਕਰਕੇ ਦੁਨਿਆਵੀ ਅਹੁਦਿਆਂ 'ਤੇ ਪਹੁੰਚ ਜਾਂਦੇ ਹਾਂ। ਕੋਈ ਪੁਲਿਸਮੈਨ ਬਣ ਜਾਂਦਾ ਹੈ, ਕੋਈ ਫੌਜ ਵਿੱਚ ਜੋਬ ਕਰਦਾ ਹੈ, ਕੋਈ SDM ਬਣ ਜਾਂਦਾ ਹੈ, ਕੋਈ SSP ਬਣ ਜਾਂਦਾ ਹੈ। ਦੂਜੇ ਪਾਸੇ ਧਾਰਮਿਕ ਸਕੂਲ ਕਹਿ ਲਈਏ ਤਾਂ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹਨ। ਸੋ ਅਸੀਂ ਦੁਨਿਆਵੀ ਸਕੂਲਾਂ ਵਿੱਚ ਵੀ ਜਾਂਦੇ ਹਾਂ, ਗੁਰਦੁਆਰਾ ਸਾਹਿਬ ਵੀ ਅਸੀਂ ਪਿੰਡ ਪਿੰਡ ਸੰਗਤਾਂ ਸਵੇਰੇ ਜਾਂਦੀਆਂ ਹਨ। ਪਰ ਜਿੰਨੀ ਕੁ ਮੇਰੀ ਤੱਕਣੀ ਹੈ, ਮੇਰੀ ਦੇਖਣੀ ਹੈ, ਮੈਨੂੰ ਐਂ ਜੇ ਲੱਗ ਰਿਹਾ ਹੈ ਵੀ ਜਿਹੜਾ ਦੁਨਿਆਵੀ ਸਕੂਲ ਆ ਨਾ, ਜਿਹੜੇ ਦੁਨਿਆਵੀ ਸਕੂਲ ਵਿੱਚ ਜਾਂਦੇ ਹਨ, ਉਹ ਤਰੱਕੀ ਵਿੱਚ ਆ ਉਹ ਸਕੂਲ, ਤੇ ਸਕੂਲ 'ਚ ਜਾਣ ਵਾਲੇ ਵੀ ਤਰੱਕੀ 'ਚ ਆ। ਦੂਸਰੇ ਪਾਸੇ ਜੋ ਸੀ ਸਾਡਾ ਧਾਰਮਿਕ ਸਕੂਲ, ਜਿੱਥੇ ਅਸੀਂ ਧਾਰਮਿਕ ਵਿੱਦਿਆ ਲੈਣੀ ਸੀ, ਗੁਰਦੁਆਰਾ ਸਾਹਿਬ, ਉੱਥੇ ਜਿਹੜੇ ਜਾਣ ਵਾਲੇ ਆ, ਉਹ ਬਹੁਤ ਪਛੜੇ ਆ। ਤੁਸੀਂ ਪੁੱਛੋ ਕਿਵੇਂ? ਵੀ ਜਿਹੜੇ ਦੁਨਿਆਵੀ ਸਕੂਲ ਵਿੱਚ ਜਾਂਦੇ ਹਨ, ਤੇ ਮੈਂ ਵੀ ਇੱਕ ਛੋਟੀ ਜਿਹੀ ਜੋਬ ਕਰਦਾ, ਇਹ ਜੋਬ ਮੈਨੂੰ ਦੁਨਿਆਵੀ ਸਕੂਲ ਵਿੱਚੋਂ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਮਿਲੀ ਹੈ।
ਮੇਰਾ ਪਿੰਡ ਪਤਲੀ, ਸਾਡੇ ਪਿੰਡ ਪਤਲੀ ਵਿੱਚ ਕਾਫੀ ਮੁਲਾਜ਼ਮ ਆ। ਕੋਈ ਪੁਲਿਸ ਵਿੱਚ ਹੈ, ਕੋਈ ਫੌਜ ਵਿੱਚ ਹੈ, ਕੋਈ ਸਿਵਲ ਵਿੱਚ ਹੈ, ਇੱਦਾਂ ਕਰਕੇ ਕੋਈ ਟੀਚਰ ਲਾਈਨ ਵਿੱਚ ਹੈ। ਜਿੰਨੇ ਵੀ ਮੁਲਾਜ਼ਮ ਹਨ, ਉਹ ਸਾਰੇ ਦੇ ਸਾਰੇ ਉਹਨਾਂ ਨੇ ਜਿਹੜੇ ਦੁਨਿਆਵੀ ਸਕੂਲ ਆ ਜੀ, ਉੱਥੋਂ ਵਿੱਦਿਆ ਲਈ ਆ, ਉੱਥੇ ਪੜ੍ਹਾਈ ਕੀਤੀ ਆ, ਤਾਂ ਕਰਕੇ ਉਹ ਇਸ ਅਹੁਦੇ 'ਤੇ ਪਹੁੰਚੇ ਹਨ। ਮਿਹਨਤ ਕਿੰਨੀ ਕੀਤੀ ਆ ਜੀ? 5-6 ਘੰਟੇ ਪਹਿਲਾਂ ਸਕੂਲ ਵਿੱਚ ਲਾ ਕੇ ਆਉਂਦੇ ਆ, ਬਾਅਦ ਵਿੱਚ ਛੁੱਟੀ ਤੋਂ ਬਾਅਦ ਫਿਰ ਟਿਊਸ਼ਨ। ਸਕੂਲ ਵਿੱਚ ਪੜ੍ਹਾਈ ਕਰਨ ਤੋਂ ਬਾਅਦ, ਛੁੱਟੀ ਤੋਂ ਬਾਅਦ ਵੀ ਉਹ ਜਿਹੜਾ ਪੜ੍ਹਨ ਵਾਲਾ ਸਿੱਖਿਆਰਥੀ ਆ ਜਾਂ ਸਟੂਡੈਂਟ ਆ, ਉਹਨੂੰ ਇਹ ਫਿਕਰ ਆ, ਇਹ ਚਿੰਤਾ ਹੈ ਵੀ ਜਿਹੜਾ ਮੇਰੇ ਟੀਚਰ ਨੇ ਕੰਮ ਦਿੱਤਾ ਨਾ, ਕੱਲ੍ਹ ਨੂੰ ਮੈਂ ਜੇ ਤਾਂ ਲਿਖਣ ਵਾਲਾ ਉਹ ਮੈਂ ਲਿਖ ਕੇ ਲਿਆਉਣਾ, ਜੇ ਯਾਦ ਕਰਨ ਵਾਲਾ ਮੈਂ ਯਾਦ ਕਰਕੇ ਲਿਆਊਂਗਾ। ਉਹ ਦਿਮਾਗ 'ਤੇ ਟੈਨਸ਼ਨ ਪਾ ਕੇ ਰੱਖਦਾ। ਹੁਣ ਇਹ ਵੀ ਚਿੰਤਾ ਵੀ ਕੱਲ੍ਹ ਨੂੰ ਮੈਂ ਇਹ ਯਾਦ ਨਾ ਕਰਕੇ ਸੁਣਾਇਆ, ਲਿਖਿਆ ਨਾ, ਤੇ ਮੈਨੂੰ ਝਿੜਕਾਂ ਪੈਣਗੀਆਂ। ਉਹਦੇ ਅੰਦਰ ਇਹ ਡਰ ਆ, ਉਹ ਆਪਣੇ ਆਪਣੇ ਉਸਤਾਦ ਤੋਂ ਡਰਦਾ ਹੈ। ਇਸ ਲਈ ਉਹ ਜਿਹੜੇ ਸਕੂਲ, ਦੁਨਿਆਵੀ ਸਕੂਲ ਵਾਲੇ ਨਾ, ਉੱਥੇ ਪੜ੍ਹਨ ਵਾਲੇ, ਉਹ ਤਰੱਕੀ ਕਰਦੇ ਜਾ ਰਹੇ ਹਨ ਦਿਨ ਬ ਦਿਨ। ਸੁਣਨੀ, ਧਿਆਨ 'ਚ ਰੱਖਣੀ, ਉਹ ਇਹ ਆ ਵੀ ਕਈ ਦਫਾ ਜਿਹੜਾ ਸਰਕਾਰੀ ਕੋਈ ਅਫਸਰ ਹੁੰਦਾ, ਸੀਨੀਅਰ ਅਫਸਰ, ਕੋਈ ਡੀਸੀ ਸਾਹਿਬ ਕਹਿ ਲਓ, ਕੋਈ ਐਸਐਸਪੀ, ਐਸਡੀਐਮ, ਉਹ ਆਪਣੇ ਕਰਮਚਾਰੀਆਂ ਨੂੰ ਇੱਕ ਪੱਤਰ ਦੇ ਰੂਪ ਵਿੱਚ ਹੁਕਮ ਕਰਦਾ, ਚਿੱਠੀ ਕਹਿ ਲਓ, ਪੱਤਰ ਕਹਿ ਲਓ, ਉਹਦੇ ਵਿੱਚ ਹੁਕਮ ਕਰਦਾ। ਉਹਦੇ ਹੁਕਮ ਵਿੱਚ ਉਹਦਾ ਲਿਖਿਆ ਹੁੰਦਾ ਵੀ ਆਹ ਰਿਪੋਰਟ ਤੁਸੀਂ 2 ਦਿਨਾਂ ਦੇ ਵਿੱਚ ਵਿੱਚ ਦੇਣੀ ਜਾਂ ਹਫ਼ਤੇ ਦੇ ਵਿੱਚ ਵਿੱਚ ਦੇਣੀ। ਤੇ ਉਹ ਜਿਹੜੇ ਕਰਮਚਾਰੀ ਆ ਅੱਗੇ ਜਿਨ੍ਹਾਂ ਨੇ ਰਿਪੋਰਟ ਦੇਣੀ ਆ, ਉਹ ਆਪਣੇ ਉਸ ਪੱਤਰ ਨੂੰ, ਉਸ ਡੀਸੀ ਵੱਲੋਂ ਆਏ ਹੁਕਮ ਨੂੰ ਕੇਵਲ ਦੋ ਵਾਰੀ ਜਾਂ ਚਾਰ ਵਾਰੀ ਪੜ੍ਹ ਕੇ ਨਹੀਂ ਰੱਖ ਦਿੰਦੇ। ਮੰਨ ਕੇ ਚਲੋ ਐਸੀ ਹੋਵੇ, ਐਸਾ ਕੋਈ ਬਣ ਜੇ ਵੀ ਕਰਮਚਾਰੀ ਡੀਸੀ ਨੂੰ ਆਖੇ, ਡੀਸੀ ਸਾਹਿਬ, ਵੀ ਆਹ ਜਿਹੜਾ ਤੁਸੀਂ ਪੱਤਰ ਭੇਜਿਆ ਸੀ ਨਾ, ਇਸ ਨੂੰ ਜੀ ਮੈਂ ਪੰਜ ਸੱਤ ਵਾਰੀ ਪੜ੍ਹ ਕੇ ਤੇ ਰੱਖਿਆ ਹੋਇਆ, ਪਰ ਉਹਦੇ ਵਿੱਚ ਜੋ ਲਿਖਿਆ ਸੀ ਉਹ ਨਹੀਂ ਮੈਂ ਕੀਤਾ। ਡੀਸੀ ਉਸ ਕਰਮਚਾਰੀ ਨੂੰ ਬਖਸ਼ੂਗਾ ਨਹੀਂ, ਬਣਦੀ ਸਜ਼ਾ, ਚਾਹੇ ਉਹਦੀ ਇੰਕਰੀਮੈਂਟ ਬੰਦ ਕਰੇ, ਚਾਹੇ ਉਹਦੀ ਕੋਈ ਜਵਾਬ ਤਲਬੀ ਕਰੇ, ਕੁਛ ਵੀ ਕਰੇ, ਜ਼ਰੂਰ ਹੋਊਗਾ। ਤੇ ਜ਼ਿਆਦਾ ਕਰਕੇ ਜਿਹੜੇ ਕਰਮਚਾਰੀ ਆ ਨਾ, ਜਦੋਂ ਆਪਣੇ ਕਿਤੇ ਸੀਨੀਅਰ ਅਫਸਰ ਵੱਲੋਂ ਚਿੱਠੀ ਰੂਪ ਵਿੱਚ ਪੱਤਰ ਆਉਂਦਾ, ਉਹਦੀ ਚਿੱਠੀ ਵਿੱਚ ਜੋ ਲਿਖਿਆ ਉਹ 'ਤੇ ਗੌਰ ਕਰਦੇ ਆ, ਉਹਨੂੰ ਕਰਦੇ ਆ, ਉਹ ਰਿਪੋਰਟ ਬਣਾ ਕੇ ਦਿੰਦੇ ਉੱਦਾਂ ਹੀ।
ਪਰ ਇੱਕ ਗੱਲ ਮੇਰੇ ਦੇਖਣ ਚ ਆਈ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਅਸੀਂ 7 ਦਿਨਾਂ ਵਿੱਚ, 9 ਦਿਨਾਂ ਵਿੱਚ ਜਾਂ 48 ਘੰਟੇ ਵਿੱਚ ਪੜ੍ਹ ਲੈਂਦੇ ਹਾਂ। ਪੜ੍ਹ ਕੇ ਤੇ ਟੈਨਸ਼ਨ ਫਰੀ ਆ, ਕੋਈ ਫਿਕਰ ਨਹੀਂ, ਕੋਈ ਡਰ ਨਹੀਂ ਵੀ ਗੁਰੂ ਸਾਹਿਬ ਨੇ ਜੋ ਇਹਦੇ ਵਿੱਚ ਲਿਖਿਆ ਵੀ ਅਸੀਂ ਉਹ ਕਰਨਾ। ਤੇ ਇਹਦੀ ਬਦੌਲਤ ਆ ਜੋ ਸਾਡੇ ਆ ਮਾੜੇ ਹਾਲਾਤ ਬਣੇ ਆ। ਸੋ ਬੇਨਤੀ ਆ, ਜਿਵੇਂ ਇੱਕ ਅਫਸਰ ਦਾ ਡਰ ਆ ਨਾ, SSP ਤੋਂ ਡਰਦੇ ਆ, DC ਤੋਂ ਡਰਦੇ ਆ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਵੀ ਇੰਨਾ ਹੀ ਡਰਿਆ ਕਰੀਏ। ਸੋ ਇਹ ਵੀ ਗੱਲ ਆਪਾਂ ਆਪਣੇ ਧਿਆਨ 'ਚ ਰੱਖਣੀ। ਦੂਸਰੇ ਪਾਸੇ ਜਿਹੜੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਦੁਨਿਆਵੀ ਸਕੂਲ ਵਿੱਚ 5-6 ਘੰਟੇ, ਧਾਰਮਿਕ ਸਕੂਲ ਵਿੱਚ ਮਿੰਟ 2 ਮਿੰਟ। ਬਹੁਤ ਗਿਣਤੀ ਤਾਂ ਇਹ ਆ ਸਾਡੀ, ਅਸੀਂ ਸਵੇਰੇ ਇਸ਼ਨਾਨ ਕੀਤਾ ਜੀ, ਕੱਪੜੇ ਬਦਲੀ ਕੀਤੇ, ਗੋਲਕ 'ਚ ਕੁਛ ਮਾਇਆ ਪਾਈ, ਗੁਰੂ ਗ੍ਰੰਥ ਸਾਹਿਬ ਦੇ ਉੱਪਰ ਦੀ ਪਰਿਕਰਮਾ ਕੀਤੀਆਂ, ਆਪਣੀ ਅਰਦਾਸ ਕੀਤੀ, ਉੱਥੇ ਕੁਛ ਵੀ ਬਣਿਆ ਉਹ ਛਕਿਆ ਤੇ ਵਾਪਸ ਆ ਗਏ। ਇਦੂੰ ਵੱਧ ਨਹੀਂ, ਬਹੁਤ ਗਿਣਤੀ ਇਹ ਆ। ਨਾਲ ਦੀ ਨਾਲ ਵੇਖੋ, ਉੱਧਰ 6 ਘੰਟੇ, ਇੱਧਰ 6 ਮਿੰਟ ਵੀ ਨਹੀਂ, ਇੱਧਰ 6 ਮਿੰਟ ਨਹੀਂ। ਤੇ ਇਹਦਾ ਕਾਰਨ ਮੈਂ ਤਾਂ ਇਹੀ ਮੇਰੀ ਸਮਝ ਆ ਰਿਹਾ ਵੀ ਕਿਉਂਕਿ ਜਿਵੇਂ ਆਮ ਜਿਹੀ ਕਹਾਵਤ ਆ ਵੀ ਜਿੰਨੀ ਕੁ ਖੰਡ ਪਾਉਂਗੇ ਓਨਾ ਕੁ ਮਿੱਠਾ, ਵੀ ਉੱਧਰ ਉਹ 6 ਘੰਟੇ ਲਾ ਰਿਹਾ, ਇੱਧਰ 6 ਮਿੰਟ ਵੀ ਨਹੀਂ ਲੱਗ ਰਹੇ। ਜਿਹੜਾ ਦੁਨਿਆਵੀ ਸਕੂਲ 'ਚ ਜਾਂਦਾ ਉਹਨੂੰ ਡਰ ਆ, ਇੱਧਰ ਡਰ ਹੀ ਕੋਈ ਨਹੀਂ ਵੀ ਅੱਜ ਅਸੀਂ ਗੁਰੂ ਦਾ ਹੁਕਮ ਸੁਣਿਆ ਵੀ ਕੱਲ੍ਹ ਨੂੰ ਗੁਰੂ ਨੇ ਪੁੱਛਣਾ, ਸੁਣਾ ਵੀ ਮੈਨੂੰ ਤੂੰ ਕੀ ਸੁਣਿਆ। ਜਾਂ ਐਂ ਕਹਿ ਲਓ, ਸਾਡੇ ਘਰੇ ਅੱਜ ਸਹਿਜ ਪਾਠ, ਅਖੰਡ ਪਾਠ ਦੇ ਸਮਾਪਤੀ ਹੋਈ ਆ, ਭੋਗ ਪਏ ਆ, ਭੋਗ ਦੇ ਉਪਰੰਤ ਆਪਾਂ ਹੁਕਮਨਾਮਾ ਕਹਿੰਦੇ ਆ ਵੀ ਉਹਦਾ ਚਿੰਤਾ ਨਹੀਂ, ਕੱਲ੍ਹ ਨੂੰ ਕੋਈ ਪੁੱਛ ਲੂਗਾ, ਕੋਈ ਟੈਨਸ਼ਨ ਨਹੀਂ। ਇਸ ਲਈ ਦੁਖਾਂਤ ਇਹ ਆ ਵੀ ਤਰੱਕੀ ਕਿਉਂ ਨਹੀਂ? ਕਿਉਂਕਿ ਉਹ ਮਿਹਨਤ ਕਰਦਾ ਹੈ, ਉਹਨੂੰ ਡਰ ਆ। ਇੱਧਰ ਅਸੀਂ, ਸਾਡੀ ਮਿਹਨਤ ਨਹੀਂ ਤੇ ਅਸੀਂ ਡਰ ਨਹੀਂ ਰਹੇ, ਨਾ ਸਾਨੂੰ ਡਰ ਆ ਕੋਈ। ਸੋ ਇਹ ਵੀ ਇੱਕ ਬੇਨਤੀ ਕਰਦੇ ਹਾਂ ਜੀ, ਜੇ ਅਸੀਂ ਕੇਵਲ ਤੇ ਕੇਵਲ ਦੁਨਿਆਵੀ ਵਿੱਦਿਆ ਲੈ ਲਈ, ਪੜ੍ਹ ਕੇ ਕਿਸੇ ਅਹੁਦੇ ਤੇ ਚਲੇ ਗਏ, ਚੇਤੇ ਰੱਖਣਾ ਜੀ, ਜੇ ਅਸੀਂ ਗੁਰੂ ਦੀ ਮੱਤ ਸਾਡੇ ਕੋਲੇ ਨਾ ਹੋਈ, ਗੁਰੂ ਸਾਹਿਬ ਤੋਂ ਸਿੱਖਿਆ ਨਾ ਲਈ, ਬੰਦਾ ਕਿਸੇ ਵੀ ਅਹੁਦੇ ਤੇ ਪਹੁੰਚ ਜਾਵੇ ਨਾ, ਮੁੱਖ ਮੰਤਰੀ ਬਣ ਜੇ, ਪ੍ਰਧਾਨ ਮੰਤਰੀ ਬਣ ਜੇ, SSP ਬਣ ਜੇ, ਕਿਸੇ ਵੀ ਅਹੁਦੇ ਤੇ ਪਹੁੰਚਿਆ ਹੋਇਆ ਬੰਦਾ ਉਹ ਫੇਲ ਹੈ।
ਉਹ ਫੇਲ ਆ, ਉਹ ਫੇਲ ਆ, ਪਾਸ ਨਹੀਂ ਹੋ ਸਕਦਾ। ਇਸ ਲਈ ਇਹ ਵੀ ਬੇਨਤੀ ਕਰਾਂ ਵੀ ਆਪਣੇ ਬੱਚਿਆਂ ਨੂੰ ਜਿੱਥੇ ਅਸੀਂ ਤਾਂ ਦੁਨਿਆਵੀ ਵਿੱਦਿਆ ਦਵਾਉਣੇ ਆ ਨਾ, ਮਹਿੰਗੇ ਮਹਿੰਗੇ ਸਕੂਲਾਂ 'ਚ ਲਾਉਣੇ ਆ, ਉਹਦੇ ਨਾਲ ਦੀ ਨਾਲ ਨਾ ਆਪਣੇ ਬੱਚਿਆਂ ਨੂੰ ਆਪ ਧਾਰਮਿਕ ਵਿੱਦਿਆ ਵੀ ਲਈਏ। ਸੋ ਇੱਕ ਗੱਲ ਮੈਨੂੰ ਯਾਦ ਆ ਗਈ, ਜੂਨ 1984 ਤੋਂ ਬਾਅਦ ਦਾ ਦੁਖਾਂਤ। ਆਮ ਸਾਡੇ ਜਿਹੜੇ ਪ੍ਰਚਾਰਕ ਲੋਕ ਆ ਨਾ, ਉਹ ਗੱਲਾਂ ਕਰਦੇ ਆ ਵੀ ਫਲਾਣੇ ਸਵਰਨ ਸਿੰਘ ਘੋਟਣੇ ਨੇ ਸਾਡੇ ਜਥੇਦਾਰ ਸਤਿਕਾਰਯੋਗ ਭਾਈ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਨਾਲ ਕਿੱਦਾਂ ਉਹਨਾਂ ਨੂੰ, ਮਤਲਬ ਉਹਨਾਂ ਨੂੰ ਸ਼ਹੀਦ ਕੀਤਾ ਉਹਨਾਂ ਨੇ। ਸੁਮੇਧ ਸੈਣੀ ਨੇ ਸਾਡੀਆਂ ਮਾਵਾਂ ਭੈਣਾਂ ਦੀ ਕਿਵੇਂ ਪੱਤ ਲੁੱਟੀ, ਕਿੱਦਾਂ ਜਲੀਲ ਕੀਤਾ। ਅਸੀਂ ਕੇਵਲ 84 ਤੋਂ ਬਾਅਦ ਅੱਜ ਸੰਨ 25 ਚੱਲਦਾ ਜੀ, 40-41 ਸਾਲ ਹੋ ਚੁੱਕੇ ਹਨ, ਅਸੀਂ ਉਹਨਾਂ ਦੀਆਂ ਗੱਲਾਂ ਹੀ ਕਰੀ ਜਾਂਦੇ ਹਾਂ। ਸੋ ਅਸੀਂ ਜਿਹੜੇ ਅਸੀਂ ਗੱਲਾਂ ਕਰਦੇ ਹਾਂ ਜਾਂ ਅਸੀਂ ਆਪਣੇ ਆਪ ਨੂੰ ਸਿੱਖ ਅਖਵਾਉਣੇ, ਅਸੀਂ ਸਿੱਖ ਹਾਂ, ਅਸੀਂ ਬੈਠ ਕੇ ਕਦੇ ਇਹ ਚਰਚਾ ਨਹੀਂ ਕੀਤੀ, ਅਸੀਂ ਬੈਠ ਕੇ ਕਦੇ ਇਹ ਆਪਣਾ ਸਲਾਹ ਮਸ਼ਵਰਾ ਨਹੀਂ ਕੀਤਾ ਕੀ ਭਾਵਾਂ ਵੀ ਕਿਉਂ ਨਾ ਹੋਵੇ, ਕਿਉਂ ਨਾ ਹੋਵੇ ਵੀ ਅਸੀਂ ਆਪਣੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਸਕੂਲ 'ਚ ਪੜ੍ਹਾ ਕੇ ਤੇ ਗੁਰੂ ਦੀ ਸਿੱਖਿਆ ਦੇ ਕੇ ਉਹਨਾਂ ਨੂੰ ਕਿਸੇ ਅਹੁਦੇ ਤੇ ਪਹੁੰਚਾ ਦਈਏ, ਵੀ ਉਹਨੂੰ SSP ਬਣਾ ਦਈਏ। ਹੁਣ ਜਿਹਦੇ ਕੋਲੋਂ ਗੁਰੂ ਦੀ ਸਿੱਖਿਆ ਹੋਊਗੀ, ਜਿਹਦੇ ਕੋਲੋਂ ਗੁਰੂ ਦੀ ਮੱਤ ਹੋਊਗੀ, ਗੁਰੂ ਦਾ ਸਿੱਖ SSP ਦੀ ਕੁਰਸੀ ਤੇ ਬੈਠਾ ਹੋਊਗਾ, ਕੀ ਉਹ ਕਿਸੇ ਗਲਤ ਪਰਚਾ ਕਰ ਸਕਦਾ? ਨਾ। ਕੀ ਗੁਰੂ ਦਾ ਸਿੱਖ SSP ਦੀ ਕੁਰਸੀ ਤੇ ਬੈਠਾ ਹੋਇਆ ਕਿਸੇ ਨਸ਼ੇ ਵਾਲੇ ਦੀ ਹਮਾਇਤ ਕਰ ਸਕਦਾ, ਨਸ਼ਾ ਵਿਕਾ ਸਕਦਾ? ਇਹਦਾ ਉੱਤਰ ਆ ਨਹੀਂ, ਇਹਦਾ ਉੱਤਰ ਨਹੀਂ। ਗੁਰੂ ਦਾ ਸਿੱਖ ਪਟਵਾਰੀ, ਕਾਨੂੰਗੋ, SDM ਦੀ ਕੁਰਸੀ ਤੇ ਬੈਠਾ ਹੋਇਆ ਕੀ ਕਿਸੇ ਤੋਂ ਰਿਸ਼ਵਤ ਲੈ ਸਕਦਾ? ਕਿਸੇ ਦੀ ਗਲਤ ਕੋਈ ਗਰਦੌਰੀ, ਕੋਈ ਇੰਤਕਾਲ ਕਰ ਸਕਦਾ? ਇਹਦਾ ਉੱਤਰ ਨਹੀਂ। ਤੇ ਚਲੋ ਪਿੱਛੇ ਜਿਹੜਾ ਹੋ ਗਿਆ ਹੋ ਗਿਆ, ਆਪਾਂ ਗੱਲ ਬਹੁਤੀ ਲੰਮੀ ਨਾ ਕਰੀਏ। ਸੋ ਹੱਥ ਬੰਨ੍ਹ ਕੇ ਬੇਨਤੀ ਆ ਜੀ, ਜਿਹੜੇ ਅਸੀਂ ਸਾਡੇ ਨਾਂ ਦੇ ਮਗਰ ਸਿੰਘ ਲੱਗਾ, ਜਿਹੜੇ ਅਸੀਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ, ਵੀ ਆਪਣੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਜਿੰਨੀ ਮਰਜ਼ੀ ਪੜ੍ਹਾਓ, ਜਿੰਨੀ ਮਰਜ਼ੀ ਪੜ੍ਹਾਓ, ਪੜ੍ਹਾਉਣਾ ਚਾਹੀਦਾ ਵੀ ਆ, ਪਰ ਨਾਲ ਦੇ ਨਾਲ ਕੱਲੀ ਦੁਨਿਆਵੀ ਵਿੱਦਿਆ ਨਾ, ਧਾਰਮਿਕ ਵਿੱਦਿਆ, ਗੁਰੂ ਸਿੱਖਿਆ, ਉਹ ਵੀ ਅਸੀਂ ਉਹਨਾਂ ਨੂੰ ਦਵਾਈਏ ਦੇ ਨਾਲ ਨਾਲ। ਤੇ ਜੇ ਨਹੀਂ ਤੇ ਫਿਰ ਆਪਣੇ ਹਾਲਾਤ ਇਹ, ਜੋ ਮਰਜ਼ੀ ਧਰਨੇ ਲਾਈ ਜਾਓ, ਜੋ ਮਰਜ਼ੀ ਸ਼ਹੀਦੀਆਂ ਪ੍ਰਾਪਤ ਕਰੀ ਜਾਓ, ਜੋ ਮਰਜ਼ੀ ਕਰੀ ਜਾਓ, ਅਸੀਂ ਕਾਮਯਾਬ ਨਹੀਂ ਹੋ ਸਕਾਂਗੇ।
ਸੋ ਐਂਡ ਵਿੱਚ ਫਿਰ ਬੇਨਤੀ ਹੈ ਜੀ ਵੀ ਜਿੱਥੇ ਅਸੀਂ ਧਾਰਮਿਕ ਦੁਨਿਆਵੀ ਵਿੱਦਿਆ ਅਸੀਂ ਲੈਂਦੇ ਹਾਂ, ਨਾਲ ਨਾਲ ਧਾਰਮਿਕ ਵਿੱਦਿਆ ਵੀ ਜ਼ਰੂਰੀ ਹੈ, ਇਹ ਤੋਂ ਬਿਨਾਂ ਅਸੀਂ ਫੇਲ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।